ਮਿੱਤਰੋ, ਸਾਹਮਣੇ ਆਪਣੀ ਗੱਡੀ ਖੜੀ, ਖੜਦੇ ਆ ਇਹਨੂੰ ਘਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਤੇ।
ਸਤਿ ਸ੍ਰੀ ਅਕਾਲ।
ਉਮੀਦ ਕਰਦੇ ਸਾਡਾ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗੂ। ਮੈਂ ਅਸੀਂ ਭਰਾ ਭਰਾ ਚੱਲੇ ਆ ਕਿਤੇ ਕੰਮ ਜ਼ਰੂਰੀ, ਤੁਹਾਨੂੰ ਵੈਸੇ ਪਤਾ ਲੱਗ ਹੀ ਗਿਆ ਹੋਣਾ ਟਾਈਟਲ ਥੰਬਨੇਲ ਤੋਂ। ਤੇ ਇਹ ਭਰਾ ਸਾਨੂੰ ਛੱਡਣ ਚੱਲਿਆ ਇਹ ਵਾਲਾ, ਤੇ ਫਿਰ ਚੱਲਦੇ ਆ। ਚੱਲੀਏ ਫਿਰ?
ਚਲੋ ਚਲੋ।
ਮੈਂ ਕਿਹਾ ਨਿਊਟਰਲ ਕਰ ਲਈਏ, ਨਿਊਟਰਲ ਕੀ ਕਹਿੰਦੇ ਹੁੰਦੇ ਇਹਨੂੰ। ਤੇ ਹੁਣ ਆਪਾਂ ਚੱਲਦੇ ਆ, ਤੇ ਬਣੇ ਰਹੋ ਵਲੌਗ ਦੇ ਨਾਲ ਸਾਡੇ। ਹੁਣ ਆਪਾਂ ਅੰਮ੍ਰਿਤਸਰ ਚੱਲੇ ਜੀ। ਲਓ ਵੀ ਤਿੰਨ ਜਾਣੇ ਬਾਹਲੇ ਜ਼ਿਆਦੇ ਔਖੇ ਪੈਂਦੇ ਆ ਨਾ। ਤੇ ਤੇ ਹੁਣ ਜਾਣੇ ਆ, ਹੁਣ ਬੱਸ 'ਚ ਬਹਿਣਾ ਜਾ ਕੇ, ਸਾਨੂੰ ਥੋੜਾ ਜਿਹਾ ਅੱਗੇ ਤਾਰ ਕੇ ਆਊਗਾ ਤੇ ਬੱਸ 'ਚ ਆਪਾਂ ਅੱਗੇ ਜਾਣਾ, ਕਿਉਂਕਿ ਉਧਰ ਬਾਅਦ ਮੋਟਰਸਾਈਕਲ ਚਲਾਉਣ ਵਾਲਾ ਨਹੀਂ ਹੈਗਾ ਸਾਡੇ 'ਚ ਕੋਈ। ਉਹ ਬੱਸ ਜਾਂਦੀ ਜੀ, ਆਪਾਂ ਉਹ 'ਚ ਬਹਿਣਾ ਹੁਣ, ਫੜਨੀ ਬੱਸ ਉਹ। ਇੰਨੀ ਦੂਰ ਆ ਗਏ ਬੱਸ। ਹੂੰ ਲਓ ਵੀ ਮੁੰਡੇ ਕਹਿੰਦੇ ਗੱਡੀ ਲੈਣ ਆ ਗਏ। ਫਾਈਨਲੀ ਬੱਸ ਤੋਂ ਆਟੋ ਤੋਂ ਵੀ ਉਤਰ ਕੇ ਆਪਾਂ ਐਨੂੰ ਆ ਗਏ, ਤੇ ਹੁਣ ਆਪਾਂ ਗੱਡੀ ਲੈਣ ਜਾਂਦੇ ਆ। ਵਲੌਗ ਜੀ ਬਣਾਉਣ ਲੱਗਿਆ ਸੰਗ ਜੀ ਬੜੀ ਆਉਂਦੀ ਆ ਨਾ। ਆਇਆ ਵਿੱਚ ਜੀ ਗੱਡੀ ਜਾਂ ਜਿੱਥੇ ਗੈਰਜ ਆ, ਜਿੱਥੇ ਆਪਾਂ ਗੱਡੀ ਖਿਲਾਰੀ। ਮਿੱਤਰੋ, ਸਾਹਮਣੇ ਆਪਣੀ ਗੱਡੀ ਖੜੀ, ਤੇਰੀ ਭੈਣ ਵਾਲੀ। ਲਓ ਵੀ ਮਿੱਤਰੋ, ਆਪਣੀ ਰਾਣੀ ਆ ਖੜੀ ਤੇ ਆ ਗੈਰਜ ਹੀ ਵੀਰ ਹੋਣਾ ਦਾ। ਹੈਂ ਮੰਮਾ, ਮੈਂ ਡਿੱਗ ਗਿਆ ਉੱਥੇ ਬੜੇ ਹੋਰ ਦੀ ਚਾ ਚਾ ਜੀ ਡਿੱਗ ਪਿਆ ਵੀ ਬਣ ਗਈ ਗੱਡੀ। ਹੁਣ ਖੜਦੇ ਆ ਇਹਨੂੰ ਘਰੇ। ਇੱਧਰ ਵੀ ਗੱਡੀਆਂ ਲੱਗੀਆਂ ਤੇ ਆ ਵੀ ਆਪਣੀ ਖੜੀ ਰਾਣੀ। ਹੁਣ ਘਰ ਦੇ ਖੁਸ਼ ਉਡੀਕਣ ਦੇ ਹੋਣੇ ਆ, ਇਸ ਕਰਕੇ ਮੈਂ ਕਿਹਾ ਚੱਲੀਏ ਫਿਰ ਆਪਾਂ ਵੀ ਘਰੇ, ਹਨੇਰਾ ਹੋ ਗਿਆ ਕਾਫੀ। ਲਓ ਵੀ ਮਿੱਤਰੋ, ਵੀਰ ਹੋਣਾ ਨੇ ਚਾਬੀ ਫੜਾਈ ਆਪਾਂ ਨੂੰ, ਸਟਾਰਟ ਕਰਕੇ ਵੇਖਣ ਲੱਗੇ ਜੇ ਆਪਾਂ। ਤੇ ਵਲੌਗਿੰਗ ਵੀਰ ਹੋਣੀ ਹਿਸਾਬ ਲਾਉਂਦੇ ਹੋਣੇ, ਵਲੌਗਿੰਗ ਵੀ ਨਾਲ ਹੀ ਕਰਨ ਦੇ। ਵਾਹਿਗੁਰੂ ਸਤਨਾਮ ਬਾਬਾ ਜੀ ਦੀਪ ਸਿੰਘ ਜੀ, ਤੁਹਾਡਾ ਹੀ ਆਸਰਾ। ਏਸੀ ਦਾ ਸੋਚ ਚੱਲਣ ਦਿਆ। ਚਲੋ ਹੁਣ ਤੇ ਆਪਸ਼ਨ ਇੱਕ ਆ, ਆਪਸ਼ਨ ਪਤਾ ਨਹੀਂ ਕਾਹਦੀ ਹੈ। ਚਲੋ ਥੋੜੇ ਟਾਈਮ ਲਈ ਸਟਾਰਟ ਰਹਿਣ ਦਿੰਨੇ ਆ। ਬਲੂਟੁੱਥ ਕਨੈਕਟ ਹੋ ਗਿਆ, ਬਾਅਦ ਵਾਇਸ ਨਹੀਂ ਆਉਂਦੀ।
ਇੱਥੋਂ ਬੰਦ ਹੁੰਦਾ, ਆਫ ਕਿੱਥੋਂ ਹੁੰਦਾ ਇਹਦਾ? ਬਾਅਦ ਆਫ ਕਰ ਲੈਂਦੇ ਆ। ਇਹ ਕਰਾਂ ਰਾਈਡ ਲੈ ਕੇ ਵੇਨੇ ਇਹਦੇ ਤੇ। ਬਾਕੀ ਮਿੱਤਰੋ, ਹੁਣ ਚਲਾ ਕੇ ਵੇਖਦੇ ਆ। ਵੀਰ ਨੂੰ ਮੈਂ ਕਹਿੰਦਾ ਤੁਸੀਂ ਆਪ ਚਲਾ ਕੇ ਵੇਖੋ ਤੇ ਫਿਰ ਇਹਦੇ ਤੇ ਰਾਈਡ ਲੈਂਦੇ ਆ। ਕਰਾਂ ਕਿ ਵੀ ਹੁਣ ਤੁਹਾਨੂੰ ਪਤਾ ਜਦੋਂ ਬਣਾਈ ਹੈ ਗੱਡੀ, ਵੀਰ ਮਿਸਤਰੀ ਆਪ ਵੀ ਵੇਖੇ ਤੇ ਵਧੀਆ ਗੱਲ ਹੈ। ਸ਼ੀਸ਼ਾ ਡਾਊਨ ਕਰਦੀ ਹੈ ਕਰਾਂ। ਲਓ ਵੀ ਮਿੱਤਰੋ, ਗੱਡੀ ਬਣਾ ਕੇ ਆਪਾਂ ਚੱਲੇ ਜੇ।
ਹੁਣ ਹੁਣ ਵਧੀਆ ਚੱਲੀ ਨਾ ਰਾਜ।
ਹਾਂ, ਹੁਣ ਜੇ ਖੁਸ਼ੀ ਇੰਨੀ ਆ, ਇਹ ਨਵੀਂ ਏਜੰਸੀ 'ਚ ਵੜਨ ਲੱਗੇ ਹੁੰਦੇ ਕਿਆ ਵੀ ਪੈਸੇ ਜਦੋਂ ਪੈਸੇ ਲੱਗਦੇ ਨਾ ਬੰਦੇ ਦੇ ਜਿਹੜੇ ਦੇ, ਉਹਨੂੰ ਪਤਾ ਹੁੰਦਾ।
ਆਹੋ।
ਲਾਈਟ ਚੱਲ ਜਾਂਦੀ ਉਸੇ ਹੈ।
ਰੋਕਦਾ ਨਾ ਕਿੰਨੇ।
ਆ ਵਿੱਚ ਰੱਖ ਦੇ ਉਹਦੇ ਆ ਸਮਾਨ ਸਮਾਨ ਸਮੂਨ ਜਿਹਾ ਉਹਦੇ ਵਿੱਚ ਰੱਖ ਦੇ।
ਹਾਂ,
ਕੀ ਆਖਣਾ? ਬਾਬਾ ਚੜ੍ਹਦੀ ਕਲਾ 'ਚ ਰੱਖੇ ਦੀਪ ਸਿੰਘ ਜੀ।
ਮੈਂ ਮੈਂ ਕਹਿੰਦਾ ਵੀ
ਹਾਂ, ਰੱਖਦੀ ਬੋਤਲ ਜੀ ਸੁੱਟਦੀ ਹੁਣ ਇੱਥੇ।
ਕੀ ਹੋਣੇ ਵਿੱਚ ਨਾ ਮੈਂ ਬਹਿ ਕੇ ਪੀਤੀ ਪੀਤੀ ਹੋਣੀ ਵਿੱਚ।
ਹੈਂ, ਕੀ ਕਹਿਣਾ? ਉਹ ਵੀਰਾ ਓਏ, ਦੂਜਾ ਜਿਹੜਾ ਆਪਣਾ ਜਿਹਨੇ ਗੱਡੀ ਨਹੀਂ ਫਿਟਿੰਗ ਕੀਤੀ।
ਮੈਂ ਕਹਿੰਦਾ ਜਾਂ ਟਾਇਰਾਂ 'ਚ ਹਵਾ ਉਹ ਚੈੱਕ ਕਰਾ ਲੈਣੀ ਸੀ।
ਹੂੰ ਕੋਈ ਨਹੀਂ, ਕਰਾ ਲੈਂਦੇ। ਸਟਾਰਟਿੰਗ ਤੇ ਕਰੀਏ।
ਇੱਥੇ ਨਹੀਂ ਅਸਰ ਹੁੰਦਾ ਟਾ
ਸਟਾਰਟਿੰਗ ਤੇ ਬੜੀ ਵਧੀਆ ਹੋਈ। ਹੁਣ ਬੈਕ ਬੈਕ ਵੇਖੀ ਭਲਾ, ਉੱਚੀ ਨਹੀਂ ਜਗ੍ਹਾ।
ਇਹਦੇ ਵਿੱਚ ਆਉਂਦਾ ਨਹੀਂ ਯਾਰ ਬੈਗ ਦੇ ਵਿੱਚ।
ਫਿਟਿੰਗ ਇੱਥੇ ਰੱਖ ਲਾ ਕੋਲ ਹੀ। ਪਿੱਛੇ ਹੈਗਾ ਕਿ ਨਹੀਂ ਕੁਝ?
ਪਿੱਛੇ ਵੀ ਨਹੀਂ ਕੋਈ ਹੈਗਾ ਨੂੰ ਫੜ ਕੇ ਉਹਨੂੰ।
ਪਿੱਛੇ ਹੁਣ ਰਹਿ ਵੀ ਨਹੀਂ ਗਿਆ ਕੁਝ ਤੇ ਸਾਰੇ ਪੈਸੇ ਤੇ ਹੁਣ ਗੱਡੀ ਤੇ ਲਾਤੇ।
ਸੱਚ ਉਹ ਵੇਖਣਾ ਤੇ ਤੂੰ ਕਹਿੰਦਾ ਤੇਲ ਚੱਕ
ਕਿਹੜਾ ਆਹ ਇਹ ਤੇਲ ਤੇਲ ਪੂਰਾ ਹੀ ਆ, ਤੇਲ ਨਹੀਂ ਬਾਬੇ ਦੀ ਕਿਰਪਾ ਨਾਲ ਆਪਣਾ ਕੋਈ ਉਹ ਠੀਕ ਆ।
ਗੱਡੀ 'ਚ ਜਰਾ।
ਉਹ ਹੁਣ ਹੀ ਮਾੜੀ ਮੋਟੀ ਚਲਾਈ ਗੱਡੀ। ਮਿੱਤਰੋ, ਆਪਾਂ ਆਏ ਸੀ ਤਾਰਾਂ ਵਾਲੇ ਪੁਲ ਤੇ, ਹੁਣ ਘਰੇ ਚੱਲੇ ਆ।
ਹੂੰ ਟਾਈਮ ਕਾਫੀ ਹੋ ਗਿਆ ਦਾ।
ਟਾਈਮ ਤੈਨੂੰ ਪਤਾ ਹੀ ਆ ਫਿਰ ਕਿੰਨਾ ਟਾਈਮ ਹੋ ਗਿਆ, ਵੇਖੀ ਉੱਨੀ ਵੱਜ ਕੇ ਤੇ ਕੁਝ ਤੇ ਆ ਦੱਸਣ ਸੱਤ ਵੱਜ ਕੇ ਤੇ ਤਿੰਨ ਮਿੰਟ।
ਸੱਤ ਨੌ ਹੋਏ ਆ। ਸੱਤ ਤਿੰਨ। ਐ ਨਹੀਂ ਹੈਗਾ ਰਸਤਾ ਕਿ ਮੋੜ ਘੁਮਾ ਕੇ ਆਉਣੀ।
ਉਹ ਅੱਗੋਂ ਮੋੜ ਕੇ ਲਿਆਉਣੀ ਪੈਣੀ, ਲਾਈਟ ਨਹੀਂ ਜਗਾਈ ਮੈਂ ਗੱਡੀ ਦੀ। ਹਵਾ ਠੀਕ ਸੀ ਟਾਇਰਾਂ 'ਚ?
ਹਵਾ ਘੱਟ ਹੀ।
ਵਾਹਵਾ ਘੱਟ ਆ।
ਹੂੰ
ਕੋਈ ਨਹੀਂ, ਵੇਖਦੇ ਆ ਕੋਈ ਸ਼ਾਪ ਇੱਥੇ ਹੋਣੀ ਆ। ਬਾਕੀ ਮਿੱਤਰੋ, ਆਪਣੀ ਗੱਡੀ 'ਚ ਵਲੌਗ ਵਧੀਆ ਬਣਦਾ। ਅਸੀਂ ਬੱਸ 'ਚ ਹੀ ਆਏ, ਆਟੋ 'ਚ ਆਏ, ਉਹਦੇ ਨਾਲ ਜਦੋਂ ਕੋਈ ਬਹਿ ਜਾਂਦਾ ਉਦੋਂ ਨਹੀਂ ਵਲੌਗ ਬਣਦਾ ਹਨਾ, ਤਾਂ ਕਰਕੇ ਵਲੌਗ ਨਹੀਂ ਬਣਾਇਆ।
ਸਹੀ ਗੱਲ।
ਤੇ ਹੁਣ ਮੈਂ ਕਿਹਾ ਚਲੋ ਆਪਣੀ ਗੱਡੀ 'ਚ ਆਏ, ਨਾਲੇ ਤੇ ਇੱਕ ਅੱਧੀ ਵੀਡੀਓ ਬਣਾ ਲੈਂਦੇ ਕਿਤੇ। ਆਪਾਂ ਆਏ ਤੇ ਹੈਗੇ ਆ, ਕਾਸ਼ ਆਪਾਂ ਤੇਲ ਤੇ ਫੂਕਿਆ ਹੀ ਆ ਤੇ ਤੇ ਜੇ ਵੀਡੀਓ ਨਾ ਬਣਾਈਏ ਗਲਤ ਗੱਲ ਹੈ ਆਪਣੇ ਵਾਸਤੇ।
ਹੂੰ ਵੀਡੀਓ ਕਿੱਥੇ ਬਣਾ ਕੇ ਆਉਣੀ?
ਕਿਤੇ ਨਾ ਕਿਤੇ ਬਣਾ ਲੈਂਦੇ, ਅੰਮ੍ਰਿਤਸਰ 'ਚ ਕਾਫੀ ਲੋਕੇਸ਼ਨਾਂ ਏ।
ਆਡੀ ਬੋਡੀ ਵਾਲੀ ਦੁਕਾਨ।
ਉਹੋ ਹੀ ਆ।
ਹੁਣ ਬਾਕੀ
ਹੋ ਗਈ ਵਾ ਨਾ, ਚੱਲੂਗੀ ਤੇ ਬਾਤ ਸਹੀ ਹੋ ਜਾਣੀ ਆਪੇ।
ਚਲਾਇਆ ਪਤਾ ਲੱਗ ਹੀ ਜਾਣਾ।
ਆ ਜ਼ਰ ਜੀ ਦੀ ਆਉਂਦੀ ਬਸ।
ਟਾਇਰ ਖਿੱਚ ਉਹ ਉਹ ਉਦਾਂ ਕੋਈ ਹੋਣੀ ਆ। ਲਓ ਵੀ ਮਿੱਤਰੋ, ਹਵਾ ਭਰਾਉਣ ਲੱਗ ਪਏ ਜੇ ਹੁਣ ਆਪਾਂ।
ਸਾਰੀ ਹਵਾ ਸੀ ਟਾਇਰ ਦੇ ਵਿੱਚ।
ਕੀ ਆ?
ਮੈਂ ਕਿਹਾ ਹਵਾ ਭਰਾਉਂਦੇ ਰਿਹਾ ਕਰੋ, ਦਸ ਪੁਆਇੰਟ ਸਾਰੀ ਹਵਾ ਸੀ ਟਾਇਰ ਦੇ ਵਿੱਚ।
ਉਹ ਟਾਇਰ ਨਵੇਂ ਪੈਣ ਵਾਲੇ ਨੇ, ਇਹਦੇ ਹਵਾ ਤੇ ਭਰਾਉਂਦੇ ਰਹੀਏ। ਆ ਗੱਡੀ ਹੁਣੇ ਜੇ ਮਕੈਨਿਕ ਤੋਂ ਲੈ ਕੇ ਬਣਵਾ ਕੇ ਸਾਰਿਆਂ ਦੇ ਕਰਦੇ ਫੁੱਲ। ਟੂਲ ਪਲਾਜ਼ਾ ਵੀ ਕਟਾਉਣਾ ਪੈਣਾ ਹੁਣ ਆਪਾਂ ਨੂੰ। ਆਏ ਵੀਡੀਓ ਬਣਾਉਣ ਤੇ ਸਾਨੂੰ ਚੇਤਾ ਭੁੱਲ ਗਿਆ ਹੁੰਦਾ, ਉਹਨੂੰ ਟੂਲ ਪਲਾਜ਼ਾ ਲੱਗ ਗਿਆ ਗਿਆ ਆਪਾਂ। ਮੈਂ ਕਿਹਾ ਆਵਾਜ਼ ਕਿੱਥੋਂ ਆਉਂਦੀ ਗੱਡੀ 'ਚ, ਤੇ ਉਹ ਢੋਲ ਹੀ
ਮਾਮਾ ਇੱਕ ਸੌ ਸੱਠਾਂ ਤੋਂ ਅੱਗੇ ਇੱਕ ਸੌ ਸੱਠਾਂ ਦੇ ਦੋ ਬਰਗਰ ਖਾਦੇ ਹੁੰਦੇ ਨਾ ਵਧੀਆ।
ਉਹਨਾਂ ਨੂੰ ਹੈ। ਬਰਗਰ ਵੀ ਖਾ ਲਾਂਗੇ ਹੁਣ। ਇਹ ਜਿਹੜਾ ਕਰਮਾਂ 'ਚ ਲਿਖਿਆ ਨਾ ਜੋ ਹੁਣ ਅਰਸ਼ ਸਿਆ ਉਹੀ ਆ।
ਕੋਈ ਨੀ, ਉਹਨੂੰ ਕਹਿੰਦਾ ਜਾ ਲੈਣਾ
ਇਹ ਹੁਣ ਟੂਲ ਪਲਾਜ਼ੇ ਤੇ ਟੂਲ ਕਟਾਉਣਾ ਹੀ ਪੈਣਾ।
ਆਖੇ ਦੂਜੇ ਮੀਡੀਆ ਵਾਲੇ।
ਮੀਡੀਆ ਵਾਲੇ ਆ ਨਾ, ਜੇ ਤੇ ਭਰਾ ਆਪਾਂ ਨੂੰ ਕੋਈ ਜਾਣਦਾ ਫਿਰ ਬਚ ਜਾਂਗੇ, ਨਹੀਂ ਤੇ ਫਿਰ ਲੱਗਣੇ ਲੱਗਣਾ ਜਿਹੜੇ ਵੀ ਪੈਸੇ ਲੱਗਣੇ ਆ। ਇੱਕ ਸੌ ਸੱਠ ਰੁਪਈਏ ਹੋਣੇ ਮੈਨੂੰ ਯਾਦ।
ਗੱਲ ਉਹਦਾ ਹੈਗਾ ਸਰਦਾਰ ਜਿਹਾ, ਕਹਿ ਦੀ ਉਹਨੂੰ ਜਾ ਲੈਣ ਦੇ ਕਿਤੇ ਆਉਣਾ ਤੇ।
ਹਾਂ ਉਹ ਨਹੀਂ, ਭਰਾ ਮੰਨ ਗਿਆ, ਸਰਦਾਰ ਭਰਾ ਬੈਠਾ ਕਹਿੰਦਾ ਜਾਓ ਕੋਈ ਨਹੀਂ। ਏਦਾਂ ਦੇ ਭਰਾ ਹੋਣ ਨਾ, ਹੁਣ ਆਉਂਦੇ ਆਪਾਂ ਪਰਲੇ ਰਾਹ ਕਰ ਲਾਂਗੇ। ਕਿਉਂ ਵੀ ਹੁਣ ਦੂਸਰੀ ਸਾਈਡ ਥੋੜਾ ਭਰਾ ਬੈਠਾ ਹੋਣਾ। ਇੱਕ ਤਿੰਨ ਕਿਲੋਮੀਟਰ ਇਹਨੂੰ ਰਸਤਾ ਪੈਂਦਾ, ਆਪਾਂ ਉੱਥੋਂ ਨੂੰ ਕਰ ਲੈਣਾ, ਆਪਣਾ ਵੀ ਟੂਲ ਬਚ ਜਾਣਾ। ਸੌ ਦਾ ਤੇਲ ਵੱਖਰਾ ਲੱਗ ਜੂ, ਬਾਕੀ ਟੂਲ ਤੇ ਬਚੂਗਾ ਆਪਣਾ।
ਇੱਥੋਂ ਵੀ ਮੁੜ, ਉਹ ਇੱਥੋਂ ਵੀ ਨਿਕਲਦਾ ਰਸਤਾ।
ਉਹ ਇੱਥੋਂ ਵੀ ਨਿਕਲਦਾ, ਉਹ ਵੀ ਆਪਾਂ ਐਡਜਸਟ ਕਰ ਲਾਂਗੇ ਇੱਥੋਂ ਆਣਗੇ। ਬਾਕੀ ਆਓ ਇੱਥੋਂ ਕੱਟ, ਮੈਨੂੰ ਚੇਤਾ ਕਰਾ ਦੀ, ਠੀਕ ਆ? ਇੱਥੋਂ ਆਪਾਂ ਇਹਨੂੰ ਕੱਟ ਕਰ ਲੈਣਾ ਤੇ ਆਹੋ ਇੱਥੋਂ ਮੋੜ ਕੇ ਆਪਾਂ ਇੱਥੇ ਇੱਕ ਰਸਤਾ ਵੇਖੀ ਕਿੱਥੇ ਕੁ ਨਿਕਲਦਾ ਉਹ।
ਇੱਥੋਂ ਇੱਥੋਂ ਮੁੜ ਜਾਂਗੇ ਨਾ ਆਵੇ। ਹਾਂ, ਉਹ ਰਸਤਾ ਮਾਮਾ ਪਿੱਛੇ ਆ।
ਨਹੀਂ, ਜਿਹੜਾ ਆਪਾਂ ਮੁੜਨਾ ਫਿਰ ਉਹ ਕਿੱਥੇ ਰਹਿ ਜਾਂਦਾ?
ਓਏ ਉਹ ਲੰਘ ਗਿਆ ਏ, ਉਹ ਪਹਿਲਾਂ ਹੀ ਜਾਣਾ ਟੋਲ।
ਆ ਟੂਲ ਤੋਂ ਪਹਿਲਾਂ ਆਣਾ ਉਹ ਵੀ। ਉਹ ਧਿਆਨ ਰੱਖੀ ਹੁਣ ਤੱਕ ਆਪਾਂ ਸਟਾਰਬਕ ਲਾਗੇ ਵੀਡੀਓ ਬਣਾ ਕੇ ਫਿਰ ਕੁਝ ਤੈਨੂੰ ਖਵਾ ਪਿਆ ਵੀ ਦਿੰਨੇ। ਚੱਲ ਤੂੰ ਵੀ ਕਿਆ ਯਾਦ ਰੱਖੋ, ਕਮਾਉਂਗਾ ਕੁਝ, ਭਾਵੇਂ ਉੱਥੇ ਤੈਨੂੰ ਹੈਲ ਹੀ ਪਿਆਵਾਂ। ਤੇਰੇ ਕਰਮਾਂ 'ਚ ਜੋ ਵੀ ਹੋਇਆ ਨਾ ਉਹ ਤੈਨੂੰ ਮਿਲੂਗਾ।
ਠੀਕ।
ਹੈਲ ਲੈ ਲਾਂਗੇ ਨਾ, ਨਾਲੇ ਵੀਡੀਓ ਬਣਾ ਲਾਂਗੇ। ਲਓ ਜੀ, ਪਰਮਾਤਮਾ ਰੱਬ ਬਚਾਉਣ ਵਾਲਾ ਆਪਣਾ ਟੂਲ ਪਲਾਜ਼ੇ ਤੋਂ ਟੂਲ। ਬਾਕੀ ਚਲੋ ਆਪਣਾ ਸਟਾਰਬਕ ਵੀ ਆ ਗਿਆ, ਆਪਣਾ ਨਹੀਂ ਕਿਸੇ ਦਾ ਆਇਆ, ਆਪਾਂ ਤੇ ਵੀਡੀਓ ਬਣਾਉਣ ਆਏ ਆ। ਉਹ ਵੀ ਅੱਜ ਮੌਕਾ ਮਿਲਿਆ ਰਾਤ ਵੀਡੀਓ ਬਣਾਉਣ ਦਾ ਤੇ ਆ ਗਏ। ਟਾਈਮ ਬਸ ਸੱਤ ਚਾਲੀ ਹੋਏ, ਅੱਠ ਵੱਜਣੀ ਵਾਲੇ ਆ, ਤੇ ਫਿਰ ਆਪਾਂ ਘਰੇ ਵੀ ਜਾਣਾ ਵਾਪਸ, ਚਾਲੀ ਕਿਲੋਮੀਟਰ ਪਿੱਛੇ। ਉਹ ਵੀ ਮਿੱਤਰੋ ਸਟਾਰਬਕ ਆਪਾਂ ਪਹੁੰਚ ਕੇ, ਮੈਂ ਕਿਹਾ ਗੱਡੀ ਹੁਣ ਮੋੜ ਕੇ ਧਿਆਨ ਨਾਲ,
ਗੱਡੀ ਆਉਂਦੇ ਪਿੱਛੇ
ਗੱਡੀ ਵੀ ਪਿੱਛੇ ਆਉਣੀ, ਲੰਘ ਜੂਗੀ ਹੈਂ?
ਲੰਘ ਗਈ ਗੱਡੀ ਤੇ।
ਲੰਘ ਗਈ ਆ। ਮਿੱਤਰੋ ਡਰਾਈਵਰੀ ਵੀ ਥੋੜੀ ਬਹੁਤੀ ਦਿਖਾਉਣੀ ਪੈਂਦੀ ਕਈ ਕਈ ਵਾਰ, ਧਿਆਨ ਰੱਖੀ ਪਿੱਛੇ ਗੱਡੀ ਨਾ ਹੋਵੇ ਕੋਈ।
ਨਹੀਂ ਨਹੀਂ,
ਚੰਨ ਲਾਈਟਾਂ ਹੀ ਬੜੀਆਂ ਲਾਈਆਂ ਨਾ ਇੱਥੇ, ਵੀਡੀਓ ਬੜੀ ਵਧੀਆ ਬਣਨੀ, ਪਰ ਫੋਨ ਵੀ ਸੋਲਾਂ ਸੋਲਾਂ ਕਿਤੇ ਹੁੰਦਾ ਨਾ ਫਿਰ ਬੜੀ ਗੱਲ ਬਣਨੀ। ਹੁਣ ਆਪਾਂ ਸਟਾਰਬਕ ਦੇ ਸਾਹਮਣੇ ਵੀਡੀਓ ਸ਼ੂਟ ਕਰ ਲੈਂਦੇ ਹਾਂ, ਗੱਡੀ ਬੜੀ ਲੱਗੀ ਅੱਜ।
ਜਲਦੀ ਜਲਦੀ ਆਪਾਂ ਵੀਡੀਓ ਬਣਾਉਣੀ, ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਵਾਡੀਓ ਸ਼ੂਟ ਕਰ ਲਈਆਂ, ਹੁਣ ਆਪਾਂ ਚੱਲੇ। ਚੱਲੀਏ ਫਿਰ?
ਚੱਲੀਏ।
ਇੱਧਰ ਜਾਣਾ ਨੀ ਇੱਕ ਬੇਕਰ ਵਾਲੀ ਸਾਈਡ,
ਉਹ ਉੱਥੇ ਕਰਨਾ ਯਾਰ,
ਇੱਕ ਅੱਧੀ ਬਣਾ ਲੈਂਦੇ ਵੀਡੀਓ।
ਉਹ ਉੱਧਰ ਲੋਕੇਸ਼ਨ ਹੈਗੀ ਆ।
ਲੋਕੇਸ਼ਨ ਹੈਗੀ ਆ ਵਧੀਆ, ਓਕੇ ਰਿਪੋਰਟਾਂ। ਮਿੱਤਰੋ, ਲੋਕੇਸ਼ਨ ਕਿੱਡੀ ਵਧੀਆ ਤਿਆਰ ਹੋਈ ਜੀ ਇੱਥੇ, ਲਾਈਟਾਂ ਹੀ ਲਾਈਟਾਂ ਕਰਤੀਆਂ ਅੱਜ। ਰਾਤ ਅੱਜ ਪਹਿਲੀ ਵਾਰੀ ਆਏ ਨਾ ਆਪਾਂ, ਤਾਂ ਕਰਕੇ। ਹੁਣ ਚੱਲਦੇ ਆ ਘਰੇ। ਉਹ ਕੰਮ ਤੇ ਆਪਾਂ ਹਿੱਲ ਤੇ ਲਈ ਨਹੀਂ ਹੈਂ,
ਹੈ ਲੈਣਾ ਬਣਾਉਣੀ ਮੈਂ ਲਾ ਵੀ ਇੱਥੇ ਹੈਗੀ ਆ।
ਵਧੀਆ ਜ਼ਰੂਰੀ ਬਣ ਜਾਣੀ ਹਿੱਲ, ਉਦਾਂ ਪਈ ਹੋਣੀ ਬੋਤਲ, ਵੇਖ ਲੈ ਕੋਈ ਇੱਥੇ। ਆਪਾਂ ਹੀ ਪੀਂਦੇ ਰਹਿੰਦੇ ਆ। ਲਓ ਜੀ, ਭਰਾ ਆਪਣੇ ਦਾ ਸ਼ਾਟ ਲੈ ਲਈ ਮਾੜਾ ਜਿਹਾ। ਵਾਕਿਆ ਇਦਾਂ ਵਧੀਆ ਬਣਦੀ ਆ ਨਾ।
ਵਧੀਆ ਆ। ਲੰਮੇ ਰਹੋ ਸਹੀ ਬਣਨੀ ਲੰਮੇ ਰਹੋ।
ਹੈਂ? ਨਹੀਂ, ਆਪਾਂ ਵੀਡੀਓ ਬਣਾਉਣ ਆਏ ਨਾ, ਚਾਹ ਕਿੱਡੀ ਵਧੀਆ ਲੋਕੇਸ਼ਨ, ਰੈੱਡ ਟੇਪ ਨਵਾਂ ਬਣਿਆ। ਲਓ ਵੀ ਮਿੱਤਰੋ, ਆਪਾਂ ਚੱਲੇ ਜੇ ਘਰੇ। ਭਰਾ ਉੱਥੇ ਵੇਖਣ ਦੇ ਸੀ ਆਪਣੇ ਵੱਲ ਦੋ ਕੁ, ਆਂਦੇ ਹੋਣੇ ਇਹ ਕੀ ਵਲੌਗ ਜਿਹਾ ਬਣਾਉਣ ਦੇ, ਪਰ ਉਹਨਾਂ ਨੂੰ ਨਹੀਂ ਪਤਾ ਭਰਾ ਸਾਨੂੰ ਬਣਾਉਣਾ ਪੈਂਦਾ ਸਾਡਾ ਕੰਮ।
ਅੱਗੇ ਮਾਰਸ਼ਾ
ਗੇਮਾਂ ਐ ਹੋਪ ਅਪ।
ਪੁੱਛੀਏ ਕੀ ਹਿਸਾਬ ਕਿਤਾਬ ਹੈ।
ਟਿਕਟ ਆ ਉਹਦੀ ਪੰਜ ਸੌ ਰੁਪਈਆ।
ਰਹਿਣ ਦੇ, ਕੀ ਪੁੱਛਣਾ,
ਮੁੱਕਰ ਗਿਆ ਹੁਣ।
ਦੱਸ ਦਿੱਤਾ। ਅੱਛਾ, ਜਿਹੜੀ ਆ ਇਹਦੇ ਥੱਲੇ ਵੇਖੀ ਲੋਕੇਸ਼ਨ
ਲੋਕੇਸ਼ਨ ਇੱਥੇ ਆਈਫੋਨ ਚੌਦਾਂ ਪ੍ਰੋ, ਪੰਦਰਾਂ ਪ੍ਰੋ ਮੈਕਸ ਮੈਕਸ ਮੈਕਸ।
ਨਾ, ਜਿਹੜੀ ਆ ਆ ਚੀਜ਼ ਆ।
ਆਹ ਲਾਈਟਾਂ ਨਹੀਂ ਆ?
ਹਾਂ, ਇਹ ਆਉਣਾ ਹੋ ਗਿਆ
ਨਹੀਂ, ਇੰਨੀਆਂ ਵਧੀਆ ਲਾਈਟਾਂ ਹੁਣ ਫੇਰ ਕਿਸੇ ਦਿਨ ਆ ਜਾਂਗੇ। ਹੁਣ ਆਪਾਂ ਚੱਲੇ ਆ ਘਰ ਕੋ, ਘਰ ਕੋ सीधा जाकर अपने गांव में चलते हैं।
ਘਰ ਕੋ।
ਹਿੰਦੀ ਨਹੀਂ ਬੋਲਣੀ, ਪੰਜਾਬੀ ਚ ਗੱਲ ਕਰ ਅਰਸ਼। ਹੁਣ ਆਪਾਂ ਚੱਲੇ ਆਂ ਆਪਣੇ ਘਰ ਤੇ ਮੇਰਾ ਭਰਾ ਪੂਰਾ ਜ਼ਿਆਦਾ ਐ ਖੁਸ਼ ਹੈ, ਪਰ ਆਪਾਂ ਨੂੰ ਹੈਲ ਨਹੀਂ ਮਿਲੀ। ਉਹ ਆਪਾਂ ਪੀਣੀ ਸੀ, ਦਿਲ ਕਰਨ ਦਿਆ ਸੀ, ਕਿਉਂਕਿ ਆਪਾਂ ਕਦੀ ਜ਼ਿੰਦਗੀ 'ਚ ਪੀਤੀ ਨਹੀਂ ਆ, ਇਸ ਕਰਕੇ। ਤੇ ਆਪਾਂ ਘੁੰਮਣ ਦੇ ਇਸ ਵਕਤ ਨਿੱਕ ਬੇਕਰ, ਨਿੱਕ ਬੇਕਰ, ਓ ਮਾਈ ਗੋਡ, ਨਿੱਕ ਬੇਕਰ ਆਏ ਹੋਏ ਆ ਅੱਜ ਆਪਾਂ। ਇਹ ਵੀ ਆਪਣੀ
ਅੱਛਾ, ਇੱਥੇ ਕਿੱਥੋਂ ਨਾ ਕੋਈ ਬਸ ਮੈਚ ਆਉਣ ਦਿਆ।
ਨਹੀਂ ਨਾ ਨਾ ਮੈਚ ਮੂਚ ਵੇਹਨੇ ਆ ਜਾ ਕੇ। ਤੇ ਇਹਨੂੰ ਸ਼ੌਕੀਨ ਆ ਸਟਾਰ। ਬਾਕੀ ਇੱਧਰ ਆਪਾਂ ਆਏ ਸੀ ਵੀਡੀਓ ਬਣਾਉਣ, ਨੇ ਨਾਲੇ ਘਰੋਂ ਵੀ ਫੋਨ ਆਉਂਦੇ ਜਾਂਦੇ ਛੇਤੀ ਆ ਜਾਓ। ਮੈਂ ਕਿਹਾ ਵਲੌਗ ਜਿਹਾ ਸ਼ੂਟ ਕਰਨ ਗਏ ਆਪਾਂ ਅੰਮ੍ਰਿਤਸਰ। ਤੇ ਇੱਥੋਂ ਆਪਾਂ ਸਿੱਧੀ ਹੁਣ ਪਰਾਂ ਨੂੰ ਮੋੜ ਦੇਣੀ ਗੱਡੀ। ਅਜੇ ਅੱਜ ਬੜੇ ਉਹ ਏਅਰਪੋਰਟ ਸਾਹਮਣੇ, ਇੱਥੋਂ ਆਪਾਂ ਵੀਜ਼ਾ ਵੀ ਲਵਾ ਸਕਦੇ ਹਾਂ। ਉਹ ਵੀ ਮਿੱਤਰੋ, ਹੈਲਾਂ ਲੈ ਲਈਆਂ ਆਪਾਂ ਤੇ ਆਪਾਂ ਆਏ ਆ ਏਅਰਪੋਰਟ, ਮੈਚ ਚੱਲਣ ਦਿਆ ਇੱਥੇ। ਹੈਂ, ਕੀ ਹੋਇਆ?
ਪੈਸੇ ਲੈ ਲਿਆ।
ਪੈਸੇ ਲੈ ਲਏ ਆ। ਇੱਥੇ ਕਿਸੇ ਦਿਨ ਮਨਸੀਰਤ ਨੂੰ ਲੈ ਕੇ ਆਵਾਂਗੇ ਹਨਾ, ਉਹਦਾ ਚਾਅ ਜਿਹਾ ਵਿਚਾਰੀ ਦਾ। ਮਿੱਤਰੋ, ਜਹਾਜ਼ ਦੇ ਟਾਇਰ ਵੇਖੋ ਕਿੱਡੇ ਕਿੱਡੇ ਹੁੰਦੇ ਜੇ। ਆਪਾਂ ਗ- ਲਾਗੋਂ ਜਾ ਕੇ ਜਹਾਜ਼ ਦੇ ਟਾਇਰ ਨਹੀਂ ਨਾ ਵੇਖੇ ਕਦੇ। ਆਹ ਵੇਖੋ, ਅਰੇ ਜਿਹੜਾ ਅਸਲੀ ਜਹਾਜ਼ ਹੁੰਦਾ ਉਹਦੇ ਵੀ ਇਦਾਂ ਟਾਇਰ ਹੁੰਦੇ ਕਿ ਹੈਗਾ ਅਸ- ਅਸਲੀ ਸੱਚ ਇਹਦੇ?
ਉਹ ਦੂਜੇ ਪਹੀਏ ਹੁੰਦੇ ਸਾਈਕਲ ਵਾਲੇ।
ਉਹਨੂੰ ਉਹਨੂੰ ਠੇਲੇ ਵਾਲੇ ਪਹੀਏ ਹੁੰਦੇ। ਮਿੱਤਰੋ, ਥੋੜੀ ਜਿਹੀ ਲਾਈਟ ਘੱਟ ਪੈਣ ਦੀ ਕਿਉਂਕਿ ਸਾਡੇ ਫਲੈਸ਼ ਬੰਦ ਹੋ ਗਈ ਨਾ। ਇਹ ਤੇ ਆ ਜਹਾਜ਼ ਦੇ ਥੱਲੇ ਆਪਾਂ ਬਿਲਕੁਲ। ਤੇ ਕਈ ਭਰਾ ਸੋਚਦੇ ਨੇ ਘਰੇ ਬਾਹਰ ਚੱਲਿਆ ਏ। ਆਪਾਂ ਬਾਹਰ ਨਹੀਂ ਚੱਲੇ, ਆਪਾਂ ਜੰਡਿਆਲੇ ਉੱਤੇ ਆਏ ਆ। ਆ ਵੀ ਸਾਰੇ ਜਹਾਜ਼ ਹੀ ਆ। ਨਾਈਟ ਮੈਂ ਤੇ ਮੇਰਾ ਭਰਾ ਹੀ ਘੁੰਮਣ ਅੱਜ।
ਤੇ ਮੈਂ ਚੱਲਣ ਡਿਆ
ਮੈਚ ਦਾ ਮਸ਼ਹੂਰ ਐਡ ਵੀ ਆਉਂਦੀ।
ਖਬਰ ਲਾ ਤੂੰ।
ਮੈਚ ਵੇਖ ਕਿੱਥੇ ਚੱਲਣ ਦੇ,
ਏਸ਼ੀਆ ਕੱਪ ਚੱਲਣ ਡਿਆ ਦੋ ਹਜ਼ਾਰ ਪੰਜੀ।
ਪਾਕਿਸਤਾਨ ਦੇ
ਬੰਗਲਾਦੇਸ਼।
ਲਾਈਵ ਹੀ ਚੱਲਣ ਦੇ ਹਨਾ। ਆ ਜਾ ਫਿਰ।
ਅੱਛਾ ਜੀ, ਪਾਕਿਸਤਾਨ ਦਾ।
ਮਿੱਤਰੋ, ਜਹਾਜ਼ ਵੇਖ ਲਓ ਲਾਗੋ ਕਿੱਦਾਂ ਦਾ ਹੁੰਦਾ। ਸਾਨੂੰ ਤਾਂ ਖੁਸ਼ੀ ਜੀ ਕਿੰਨੀ ਹੁੰਦੀ ਜਹਾਜ਼ ਲਾਗੋ ਵੇਖਿਆ ਅੱਜ। ਆਹ ਉਹਦੇ ਥੱਲੇ ਦੀ ਲੰਘਣ ਦਿਆ ਮੈਂ ਦੂਜੇ ਜਿਹੜਾ ਇਹਦਾ ਪਰ ਜਿਹਾ ਨਹੀਂ ਹੁੰਦਾ।
करके आते हैं, तो इससे बेहतर है इनको नौ या उसके बाद खिलाया जाए, नौ दस ग्यारह नंबर पे।
ਮਿੱਤਰੋ, ਏਅਰਪੋਰਟ ਤੇ ਆਏ ਆ, ਮੈਚ ਵੀ ਚੱਲਣ ਦਿਆ, ਆਵਾਜ਼ ਬੜੀ ਜ਼ਿਆਦਾ ਆਉਂਦੀ ਉਹਦੇ ਪਿੱਛੇ ਬੈਕਗ੍ਰਾਉਂਡ ਤੇ।
और कप्तान सलमान अली आगा पांच इनिंग पैंतालीस रन, इन्हें भी प्रूव करना है, इन्हें भी प्रूव करना।
ਮਿੱਤਰੋ, ਬੜੀਆਂ ਵੀਡੀਓ ਬਣਾ ਲਈਆਂ, ਚਾਅ ਪੂਰੇ ਕਰ ਲਏ ਆਪਾਂ। ਚੱਲੀਏ ਹੁਣ ਘਰੇ?
ਵਧੀਆ ਕੈਮਰਾ ਹੋਇਆ।
ਚੱਲ ਫਿਰ ਖੋਲ ਬਾਲੀ।
ਵਧੀਆ ਸਾਲ।
Thank you so ਉਹ ਲੋਕ ਲਾਕੀ ਚੱਲ, thank you so much. ਮੈਂ ਵਲੌਗ ਜਿਹਾ ਲਿਆ ਸ਼ੂਟ ਕਰਨ ਤੇ ਇਹਨੂੰ ਮੈਂ ਕਿਹਾ ਬਾਰੀ ਖੋਲ ਦੇ, ਭਰਾ ਹੈ ਆਪਣਾ, ਜੋ ਮਰਜ਼ੀ ਕਹਿ ਸਕੀਦਾ ਇਹਨੂੰ, ਤੇ ਤੁਹਾਨੂੰ ਪਤਾ ਹੀ ਯਾਰ। ਚੱਲੀਏ ਹੁਣ।
ਚੱਲੀਏ।
ਮਿੱਤਰੋ, ਹਵਾਈ ਅੱਡੇ ਆਏ ਆ ਆਪਾਂ ਤੇ ਵੀਡੀਓ ਵੀ ਬਣਾ ਲਈ, ਇੱਥੇ ਵੀ ਬਣੀ, ਇੱਥੇ ਵੀ ਚਾਹ ਪੂਰਾ ਆਪਣਾ ਪੀਣ ਲਈ ਵੀ ਲੈ ਲਿਆ ਸਮਾਨ। ਤੇ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਰਸਤੇ 'ਚ ਆਪਾਂ ਵਲੌਗ ਬਣਾਉਣੇ ਆ। ਗੱਡੀ ਸਟਾਰਟ ਕਰ ਲਈਏ। ਆਪਾਂ ਸਟੇ ਕਰ ਲਿਆ ਨਾ ਕਾਫੀ। ਇੱਥੇ ਵੀ ਆਪਾਂ ਵੀਡੀਓ ਬਣਾ ਲਈਆਂ। ਹੁਣ ਆਪਾਂ ਰਸਤਾ ਲੱਭਣਾ ਹੀ ਉਹ ਜਿੱਥੋਂ ਆਪਾਂ ਗੱਡੀ ਘੁਮਾਉਣੀ ਆ। ਇਹ ਨਾ ਹੋਵੇ ਆਪਾਂ ਹੈਲ ਮਹਿੰਗੀ ਪੈ ਜੇ। ਮਿੱਤਰੋ, ਵਲੌਗ ਵਧੀਆ ਲੱਗਣ ਦੇ ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਥੰਬਨੇਲ ਵੀ ਲੈ ਲਏ ਆਪਾਂ। ਮਿੱਤਰੋ, ਗੋਲਡਨ ਗੇਟ ਤੇ ਬੜਾ ਵਧੀਆ ਸਵਾਗਤ ਕੀਤਾ ਗਿਆ ਆਪਣਾ। ਆ ਵੇਖੋ, ਸਪੈਸ਼ਲ ਤੁਹਾਡੇ ਭਰਾ ਵਾਸਤੇ ਇਹਨਾਂ ਸਵਾਗਤ ਕੀਤਾ ਸੀ ਵੀ ਅਰਸ਼ ਭਰਾ ਨੇ ਆਉਣਾ। ਸੀਰੀਅਸ ਨਹੀਂ ਲੈਣਾ, ਸੀਰੀਅਸ ਨਹੀਂ ਲੈਣਾ। ਬਸ ਗੋਲਡਨ ਗੇਟ ਤੇ ਪਹੁੰਚ ਗਏ ਆਪਾਂ, ਮਿੰਟੋ ਮਿੰਟ ਘਰ ਆਪਣੇ ਪਹੁੰਚ ਜਾਣਾ ਹੁਣ। ਜਦੋਂ ਆਪਾਂ ਗੋਲਡਨ ਗੇਟ ਲਾ ਕੇ ਇੱਧਰੋਂ ਆ ਜਾਂਦੇ ਨਾ, ਉਹਦਾ ਹੌਸਲਾ ਜਿਹਾ ਹੋ ਜਾਂਦਾ ਹੁਣ ਆਪਣੇ ਹੱਦ ਆ ਗਈ। ਜਿੱਦਾਂ ਵੇਖਿਆ ਹਿਮਾਚਲ 'ਚ ਜਾਈ ਕਹਿ ਨਹੀਂ ਦਿੰਦੇ ਪੰਜਾਬ ਦੀ ਹੱਦ ਖਤਮ ਹੋ ਜਾਂਦੀ। ਮਿੱਤਰੋ, ਜਦੋਂ ਆਪਾਂ ਨੂੰ ਗੋਲਡਨ ਗੇਟ ਲੱਗ ਗਏ ਵੀ ਸਾਨੂੰ ਐਂ ਲੱਗਦਾ ਜਿੱਦਾਂ ਪੰਜਾਬ ਦੀ ਹੱਦ ਖਤਮ ਹੋ ਗਈ, ਸਾਨੂੰ ਗੋਲਡਨ ਗੇਟ ਦੀ ਲੱਗਦੀ ਹੈ। ਇਦਾਂ ਹੀ ਆਪਾਂ ਵਲੌਗ ਵਲੂਗ ਬਣਾਉਂਦੇ ਰਹੀਦਾ ਹੈ। ਤੇ ਆਹ ਆਪਾਂ ਆ ਗਏ ਆ। ਲਓ ਵੀ ਮਿੱਤਰੋ, ਆਪਾਂ ਹੁਣ ਆਪਣੇ ਏਰੀਏ 'ਚ ਆ ਗਏ ਆ ਤੇ ਆ ਆਪਣਾ ਭਰਾ। ਹੋਰ ਫਿਰ ਭਰਾ ਠੀਕ ਠਾਕ?
ਹੋਰ ਠੀਕ ਠਾਕ ਉਸਤਾਦ।
ਤੇ ਆਪਾਂ ਨੂੰ ਭਰਾ ਕਹਿੰਦਾ ਚਾਟ ਖਾ
ਕੁਛ ਨਹੀਂ, ਉਹਨੂੰ ਫੜਾ ਨੂੰ
ਫੜ।
ਲਾ ਤੇ ਚਾਟ
ਤੇ ਹੋਰ
ਖਾ ਖੂ ਕੇ ਦੇਖ ਲੈਣਾ, ਕੋਈ ਚੀਜ਼ ਕੱਟ ਜਾਵੇ ਫਿਰ ਪਾ ਦੇਣੀ ਉਹ।
ਠੀਕ ਆ।
ਆਵੇ ਹੱਥ ਕੀ ਤੁਰਿਆ ਜਾਣਾ।
ਤੇ ਹੁਣ ਤੈਨੂੰ ਛੱਡ ਕੇ ਆਉਣਾ।
ਨਹੀਂ, ਉਹਦਾ ਹੀ ਪਰਛਾਵਾਂ।
ਨਹੀਂ ਨਹੀਂ, ਕੁਛ ਨਹੀਂ ਆ। ਬ- ਮਿੱਤਰੋ, ਖਾ ਲਓ ਫਿਰ, ਇੱਥੇ ਆਪਾਂ ਲਾਸਟ ਕਰ ਦੇਣਾ ਵਲੌਗ ਦਾ ਅੱਜ।
ਹਾਂ।
ਹਨਾ, ਛੱਡ ਆਈਏ ਘਰੇ ਹੁਣ?
ਘਰੇ ਛੱਡਣ ਜਾਣਾ ਪੈਣਾ ਨਾ ਉੱਥੇ ਆ, ਰਾਹ 'ਚ ਅਮਲੀ ਬੜੇ ਹੈਗੇ ਉੱਥੇ।
ਠੀਕ। ਨਹੀਂ, ਛੱਡ ਆਵਾਂਗੇ, ਆਪਣੇ ਹੁੰਦਿਆਂ ਨਹੀਂ ਹੱਥ ਲਾਉਂਦਾ ਕੋਈ ਨਹੀਂ, ਇੱਥੇ ਵੱਧ ਫੋਨ ਕਰ ਦਾਂਗੇ। ਮਿੱਤਰੋ, ਭਰਾ ਹੈ ਆਪਣਾ, ਕਹਿੰਦਾ ਵੀ ਉੱਥੋਂ ਤੱਕ ਛੱਡ ਆਓ। ਕਾਫੀ ਟਾਈਮ ਹੋ ਗਿਆ ਨਾ, ਰਾਤ ਦੇ ਇੱਕੀ ਵੱਜ ਕੇ ਤੇਤੀ ਮਿੰਟ, ਮਤਲਬ ਵੀ ਸਾਢੇ ਨੌ ਹੋ ਗਏ, ਸਾਢੇ ਨੌ ਹੋ ਗਏ, ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ। ਉਹ ਭਰਾ ਮੇਰਾ ਨਾਲ ਤੁਹਾਡੇ ਸਾਹਮਣੇ ਪਤਾ ਹੀ ਆ, ਉਹ ਭਰਾ ਮੇਰਾ ਉਹ ਵੀ ਨਾਲ ਹੀ ਜਾਂਦੇ ਆ। ਮੈਂ ਕਿਹਾ ਚਲੋ ਕਰ ਆਉਣੇ ਡ੍ਰੌਪ, ਇਹ ਕਿਹੜੀ ਗੱਲ ਆ, ਨਾਲੇ ਭਰਾ ਆ ਆਪਣੇ। ਹਾਂਜੀ ਮਿੱਤਰੋ, ਤੇ ਰਾਤੀ ਆਪਾਂ ਲੇਟ ਹੋ ਗਏ ਸੀ ਘਰ ਆਉਂਦੇ ਆਉਂਦੇ, ਤੇ ਇਸ ਕਰਕੇ ਵਲੌਗ ਨਹੀਂ ਬਣਾਇਆ। ਤੇ ਹੁਣ ਸਵੇਰ ਸਵੇਰ ਉੱਠੇ ਆ ਤੇ ਗੁਰਦੁਆਰਾ ਸਾਹਿਬ ਚੱਲੇ ਆ। ਤੇ ਮੈਂ ਕਿਹਾ ਚਲੋ ਰਾਤ ਦੀ ਗੱਡੀ ਬਣਾ ਕੇ ਲਿਆਂਦੀ, ਗੁਰਦੁਆਰਾ ਸਾਹਿਬ ਜਾਵਾਂਗੇ ਸਵੇਰੇ। ਤੇ ਥੋੜਾ ਲੇਟ ਉੱਠਿਆ, ਛੇ ਵੱਜ ਕੇ ਅਠਾਰਾਂ ਮਿੰਟ ਹੋ ਗਏ ਆ। ਤੇ ਪਰ ਫਿਰ ਵੀ ਮੈਂ ਕਿਹਾ ਚਲੋ ਜਾਣਾ ਹੀ ਜਾਣਾ ਗੁਰੂ ਘਰ। ਕਈ ਵਾਰ ਇਹ ਹੋ ਜਾਂਦਾ ਨਾ, ਆਪਾਂ ਉੱਠਣ ਨੂੰ ਦਿਲ ਨਹੀਂ ਕਰਦਾ, ਪਰ ਉਹ ਸਿਸਟਮ ਨਹੀਂ ਰੱਖਿਆ। ਜਦੋਂ ਉੱਠ ਗਏ, ਸਮਝ ਲਓ ਵੀ ਉੱਠ ਪਏ ਵੀ ਗੁਰੂ ਘਰ ਜਾਣਾ ਹੀ ਜਾਣਾ। ਤੇ ਹੁਣ ਜਾਣਦੇ ਆ ਮੈਂ, ਤੇ ਆਪਣੇ ਪਿੰਡ ਹੀ ਆ ਗੁਰਦੁਆਰਾ ਸਾਹਿਬ, ਤੁਹਾਨੂੰ ਪਤਾ ਹੀ ਆ। ਤੇ ਹੁਣ ਉੱਥੇ ਜਾਂਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ। ਤੇ ਕਿਉਂ ਵੀ ਆਪਾਂ ਰਾਤ ਲੇਟ ਹੋ ਗਏ, ਇਸ ਕਰਕੇ ਬਣਾਇਆ ਹੀ ਨਹੀਂ। ਮੈਂ ਕਿਹਾ ਚਲੋ ਸਵੇਰੇ ਬਣਾ ਲਾਂਗੇ, ਨਾਲੇ ਲਾਸਟ ਕਰ ਦਾਂਗੇ। ਤੇ ਹੁਣ ਹਾਂਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਦਰਸ਼ਨ ਕਰ ਲਏ, ਹੁਣ ਆਪਾਂ ਚੱਲੇ ਆਂ ਘਰੇ। ਤੇ ਬਸ ਆਪਣਾ ਇੱਥੇ ਵਲੌਗ ਅੱਜ ਦਾ ਐਂਡ ਹੁੰਦਾ ਗੁਰਦੁਆਰਾ ਸਾਹਿਬ ਤੋਂ ਹੀ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। Thank you for so watching my vlog. Okay.